ਸ਼ਾਬਾਸ਼ ਲਵਪ੍ਰੀਤ, ਗੁਰਪਿੰਦਰ, ਮੋਹਨ, ਹੌਸਲਾ ਨਹੀਂ ਛੱਡਣਾ, ਭੱਜੋ ਫਾਸਟ।
ਹਾਂਜੀ, ਅੱਜ ਤੁਸੀਂ ਪੰਜਾਬ ਯੂਨੀਵਰਸਿਟੀ ਕੰਸਟਿਚਿਊਐਂਟ ਕਾਲਜ ਨਿਹਾਲ ਸਿੰਘ ਵਾਲਾ ਦੇ ਵਿੱਚ ਆਏ ਰਿਪੋਰਟ ਕਰਨ ਲਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ। Jvs times ਸਾਡੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਆ, ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਸਾਡੇ ਕਾਲਜ ਦੇ ਵਿੱਚ ਸਾਲਾਨਾ ਐਥਲੈਟਿਕ ਮੀਟ ਹੋਣ ਜਾ ਰਹੀ ਹੈ। ਇਸ ਦੇ ਵਿੱਚ long jump, high jump, races 200 metre, 100 metre ਕਰਵਾਉਣ ਜਾ ਰਹੇ ਹਾਂ। ਰਨਰ ਅਪ ਬੱਚਿਆਂ ਨੂੰ ਜੋ ਬਕਾਇਦਾ ਪ੍ਰਾਈਜ਼ ਉਹ ਦਿੱਤੇ ਜਾਣਗੇ। ਬੈਸਟ ਐਥਲੀਟ ਤੇ ਫੀਮੇਲ ਅਲੱਗ-ਅਲੱਗ ਚੁਣੇ ਜਾਣਗੇ। ਇਸ ਦੇ ਵਿੱਚ ਸਾਡੇ ਨਵੇਂ ਅਪੁਆਇੰਟ ਹੋਏ ਹਿਮਾਂਸ਼ੂ ਸਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਇਸ ਤੋਂ ਇਲਾਵਾ ਪ੍ਰਿੰਸੀਪਲ ਡਾਕਟਰ ਇਕਬਾਲ ਸਿੰਘ ਸੰਧੂ ਜੀ, ਜਿਨ੍ਹਾਂ ਦਾ ਖੇਡਾਂ ਨਾਲ ਬਹੁਤ ਲਗਾਓ ਹੈ, ਉਹਨਾਂ ਦਾ ਬਹੁਤ ਯੋਗਦਾਨ ਹੈ, ਕਿਉਂਕਿ ਸਾਡੇ ਪਹਿਲਾਂ ਇੱਥੇ ਗਰਾਊਂਡ ਦੇ ਵਿੱਚ ਕਾਫੀ ਘਾਹ ਫੂਸ ਸੀ। ਉਹਨਾਂ ਨੇ ਪਹਿਲਾਂ ਆਉਣ ਸਾਰ ਗਰਾਊਂਡ ਨੂੰ ਪ੍ਰਪੇਅਰ ਕਰਵਾਇਆ, ਤਿਆਰ ਕਰਵਾਇਆ ਗਰਾਊਂਡ ਨੂੰ। ਤਾਂ ਬਹੁਤ ਹੀ ਸ਼ਾਰਟ ਨੋਟਿਸ ਦੇ ਵਿੱਚ 3-4 ਦਿਨਾਂ ਦੇ ਵਿੱਚ ਹੀ ਇਹ ਸਾਰੇ ਇਵੈਂਟਸ ਤਿਆਰ ਹੋਏ, ਗਰਾਊਂਡ ਤਿਆਰ ਹੋਈ। ਤਾਂ ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ, ਹਿਮਾਂਸ਼ੂ ਸਰ ਔਰ ਪ੍ਰਿੰਸੀਪਲ ਡਾਕਟਰ ਇਕਬਾਲ ਸਿੰਘ ਸੰਧੂ ਜੀ।
ਤੇ ਐਥਲੈਟਿਕਸ ਬੇਸਿਕਲੀ ਟੋਟਲ ਐਥਲੈਟਿਕਸ ਨੇ, ਜਿਨ੍ਹਾਂ 'ਚ ਥਰੋਜ਼ ਹੁੰਦੀਆਂ ਨੇ ਤੇ ਥਰੋ ਦੇ ਨਾਲ ਜੰਪਸ ਹੁੰਦੇ ਨੇ।
ਜੀ। ਜੀ।
ਜੰਪ ਤੋਂ ਇਲਾਵਾ ਰੇਸਿਸ ਨੇ।
ਜੀ।
ਕਿਉਂਕਿ ਮੌਸਮ ਸਾਡੇ ਕੋਲ ਪਹਿਲਾਂ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਜਿਹੜੇ ਪਹਿਲੇ ਸੀ ਛੱਡ ਗਏ ਸੀ, ਹੁਣੇ ਆਏ ਆ, ਅਸੀਂ ਥੋੜ੍ਹਾ ਜਿਹਾ ਲੇਟ ਜ਼ਰੂਰ ਆ ਪਰ ਸਾਡਾ ਇਵੈਂਟ ਸੀ ਜਿਹੜਾ ਅਸੀਂ ਕਰਾਉਣਾ ਚਾਹੁੰਦੇ ਸੀ।
ਜੀ। ਜੀ।
ਪਰਮਾਤਮਾ ਨੇ ਬੜਾ ਸਾਥ ਦਿੱਤਾ, ਮੌਸਮ ਅੱਜ ਠੀਕ ਹੈ।
ਜੀ।
ਤੇ ਇਹ ਇਵੈਂਟ ਜਿਹੜਾ ਬਹੁਤ ਐਕਟੀਵਿਟੀ ਜ਼ਰੂਰੀ ਨੇ ਅੱਜ ਦੇ ਜ਼ਮਾਨੇ 'ਚ।
ਜੀ।
ਜਿਸ ਤਰ੍ਹਾਂ ਦੀ ਨੌਜਵਾਨੀ ਜਿਸ ਪਾਸੇ ਨੂੰ ਦੌੜ ਲੱਗੀ ਨੌਜਵਾਨੀ ਦੀ, ਜਿਸ ਤਰ੍ਹਾਂ ਜਿਸ ਪਾਸੇ ਨੂੰ ਜਾ ਰਹੇ ਆ, ਤੇ ਜਿਹੜੀਆਂ ਜਿਹੜੀਆਂ ਸਪੋਰਟਸ ਐਕਟੀਵਿਟੀ ਨੇ ਬਹੁਤ ਸਹਾਈ ਨੇ ਨੌਜਵਾਨ।
ਜੀ।
ਮੈਂ ਤਾਂ ਹੋਰ ਵੀ ਕਹਿੰਦਾ ਜਿਹੜੀਆਂ ਫੋਕ ਗੇਮਸ ਹਨ ਸਾਡੀਆਂ ਜਿਹੜੀਆਂ ਅਲੋਪ ਹੋ ਗਈਆਂ ਨੇ, ਤਾਂ ਇਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਕੋਈ ਇਵੈਂਟ ਤੋਂ ਵੀ ਅਸੀਂ ਜਿਹੜੀਆਂ ਫੋਕ ਗੇਮਸ ਨੇ, ਜਿਵੇਂ ਅਸੀਂ ਕਰਾ ਰਹੇ ਹਾਂ ਸ਼ਾਮ ਨੂੰ ਜਿਹੜੀ ਟਗ ਆਫ ਵਾਰ ਹੈ, ਸੈਕ ਰੇਸ ਨੇ, ਅਸੀਂ ਹੋਰ ਵੀ ਜਿਹੜੀਆਂ ਫੋਕ ਗੇਮਸ ਨੇ, ਤਾਂ ਕਿ ਜਿਹੜੇ ਰੁਝਾਨ ਹੈ ਨੌਜਵਾਨ ਪੀੜ੍ਹੀ ਜਿਹੜੀ ਉਹ ਬਾਕੀ ਨਸ਼ਿਆਂ ਦੀ ਬਜਾਏ ਇਸ ਜਿਹੜੀਆਂ ਸਪੋਰਟਸ ਨੇ, ਜਿਹੜੀਆਂ ਖੇਡਾਂ ਨੇ ਸਾਡੀਆਂ, ਚਾਹੇ ਉਹ ਲੋਕ ਖੇਡਾਂ ਨੇ, ਚਾਹੇ ਸਾਡੀਆਂ ਨੈਸ਼ਨਲ ਇਵੈਂਟਸ ਨੇ, ਜਿਹੜੇ ਨੈਸ਼ਨਲ ਇੰਟਰਨੈਸ਼ਨਲ ਇਵੈਂਟਸ ਨੇ, ਉਹਨਾਂ 'ਚ ਪਾਰਟੀਸਪੇਟ ਕਰਨ ਤਾਂ ਕਿ ਬੱਚਿਆਂ ਨੂੰ ਇੱਧਰ ਨੂੰ ਮੋਟੀਵੇਟ ਕੀਤਾ ਜਾਏ।
ਜੀ।
ਪਿਛਲੇ 3-4 ਸਾਲ ਤੋਂ ਇੱਥੇ ਕਿਸੇ ਕਾਰਨ ਐਥਲੈਟਿਕ ਮੀਟ ਨਹੀਂ ਹੋ ਸਕੀ ਸੀ।
ਜੀ।
ਤਾਂ ਮੈਂ ਉਪਰਾਲਾ ਕੀਤਾ ਇਹਨਾਂ ਦਿਨਾਂ 'ਚ ਵੀ ਅਸੀਂ ਕੋਸ਼ਿਸ਼ ਕੀਤੀ ਸਾਰੇ ਸਟਾਫ, ਨਾਨ ਟੀਚਿੰਗ, ਟੀਚਿੰਗ ਦੇ ਸਹਿਯੋਗ ਨਾਲ, ਬੱਚਿਆਂ ਦੇ ਸਹਿਯੋਗ ਨਾਲ।
ਜੀ।
ਬੱਚੇ ਉਮੀਦ ਵੀ ਕਰਦੇ ਸਨ ਕੋਈ ਐਕਟੀਵਿਟੀ ਹੋਵੇ, ਤੇ ਸਾਡੀ ਕੋਸ਼ਿਸ਼ ਹੈ ਵੀ ਇਸ ਐਕਟੀਵਿਟੀ ਦੇ ਕਰਾਈਏ ਤਾਂ ਇਲਾਕੇ ਨੂੰ ਵੀ ਇਸ ਐਕਟੀਵਿਟੀ ਦੇ ਰਾਹੀਂ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਵੀ ਉਤਸ਼ਾਹਤ ਹੋਣ, ਇਹਨਾਂ ਐਕਟਿਵ ਜਿਹੜੀਆਂ ਸਪੋਰਟਸ ਵੱਲ ਰੁਚੀ ਉਹਨਾਂ ਦੀ ਵਧੇ। ਇਹ ਸਾਡਾ ਏਮ ਹੈ।
ਸ਼ਾਬਾਸ਼ ਲਵਪ੍ਰੀਤ, ਗੁਰਪਿੰਦਰ, ਮੋਹਨ, ਹੌਸਲਾ ਨਹੀਂ ਛੱਡਣਾ, ਭੱਜੋ ਫਾਸਟ।
ਹਾਂਜੀ, ਅੱਜ ਤੁਸੀਂ ਪੰਜਾਬ ਯੂਨੀਵਰਸਿਟੀ ਕੰਸਟਿਚਿਊਐਂਟ ਕਾਲਜ ਨਿਹਾਲ ਸਿੰਘ ਵਾਲਾ ਦੇ ਵਿੱਚ ਆਏ ਰਿਪੋਰਟ ਕਰਨ ਲਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ।
Jvs times ਸਾਡੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਆ, ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਸਾਡੇ ਕਾਲਜ ਦੇ ਵਿੱਚ ਸਾਲਾਨਾ ਐਥਲੈਟਿਕ ਮੀਟ ਹੋਣ ਜਾ ਰਹੀ ਹੈ। ਇਸ ਦੇ ਵਿੱਚ long jump, high jump, races 200 metre, 100 metre ਕਰਵਾਉਣ ਜਾ ਰਹੇ ਹਾਂ। ਰਨਰ ਅਪ ਬੱਚਿਆਂ ਨੂੰ ਜੋ ਬਕਾਇਦਾ ਪ੍ਰਾਈਜ਼ ਉਹ ਦਿੱਤੇ ਜਾਣਗੇ। ਬੈਸਟ ਐਥਲੀਟ ਤੇ ਫੀਮੇਲ ਅਲੱਗ-ਅਲੱਗ ਚੁਣੇ ਜਾਣਗੇ। ਇਸ ਦੇ ਵਿੱਚ ਸਾਡੇ ਨਵੇਂ ਅਪੁਆਇੰਟ ਹੋਏ ਹਿਮਾਂਸ਼ੂ ਸਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਇਸ ਤੋਂ ਇਲਾਵਾ ਪ੍ਰਿੰਸੀਪਲ ਡਾਕਟਰ ਇਕਬਾਲ ਸਿੰਘ ਸੰਧੂ ਜੀ, ਜਿਨ੍ਹਾਂ ਦਾ ਖੇਡਾਂ ਨਾਲ ਬਹੁਤ ਲਗਾਓ ਹੈ, ਉਹਨਾਂ ਦਾ ਬਹੁਤ ਯੋਗਦਾਨ ਹੈ, ਕਿਉਂਕਿ ਸਾਡੇ ਪਹਿਲਾਂ ਇੱਥੇ ਗਰਾਊਂਡ ਦੇ ਵਿੱਚ ਕਾਫੀ ਘਾਹ ਫੂਸ ਸੀ। ਉਹਨਾਂ ਨੇ ਪਹਿਲਾਂ ਆਉਣ ਸਾਰ ਗਰਾਊਂਡ ਨੂੰ ਪ੍ਰਪੇਅਰ ਕਰਵਾਇਆ, ਤਿਆਰ ਕਰਵਾਇਆ ਗਰਾਊਂਡ ਨੂੰ। ਤਾਂ ਬਹੁਤ ਹੀ ਸ਼ਾਰਟ ਨੋਟਿਸ ਦੇ ਵਿੱਚ 3-4 ਦਿਨਾਂ ਦੇ ਵਿੱਚ ਹੀ ਇਹ ਸਾਰੇ ਇਵੈਂਟਸ ਤਿਆਰ ਹੋਏ, ਗਰਾਊਂਡ ਤਿਆਰ ਹੋਈ। ਤਾਂ ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ, ਹਿਮਾਂਸ਼ੂ ਸਰ ਔਰ ਪ੍ਰਿੰਸੀਪਲ ਡਾਕਟਰ ਇਕਬਾਲ ਸਿੰਘ ਸੰਧੂ ਜੀ।
ਐਥਲੈਟਿਕਸ ਬੇਸਿਕਲੀ ਟੋਟਲ ਐਥਲੈਟਿਕਸ ਨੇ, ਜਿਨ੍ਹਾਂ 'ਚ ਥਰੋਜ਼ ਹੁੰਦੀਆਂ ਨੇ ਤੇ ਥਰੋ ਦੇ ਨਾਲ ਜੰਪਸ ਹੁੰਦੇ ਨੇ।
ਜੀ। ਜੀ।
ਜੰਪ ਤੋਂ ਇਲਾਵਾ ਰੇਸਿਸ ਨੇ।
ਜੀ।
ਕਿਉਂਕਿ ਮੌਸਮ ਸਾਡੇ ਕੋਲ ਪਹਿਲਾਂ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਜਿਹੜੇ ਪਹਿਲੇ ਸੀ ਛੱਡ ਗਏ ਸੀ, ਹੁਣੇ ਆਏ ਆ, ਅਸੀਂ ਥੋੜ੍ਹਾ ਜਿਹਾ ਲੇਟ ਜ਼ਰੂਰ ਆ, ਪਰ ਸਾਡਾ ਇਵੈਂਟ ਸੀ ਜਿਹੜਾ ਅਸੀਂ ਕਰਾਉਣਾ ਚਾਹੁੰਦੇ ਸੀ।
ਜੀ। ਜੀ।
ਪਰਮਾਤਮਾ ਨੇ ਬੜਾ ਸਾਥ ਦਿੱਤਾ, ਮੌਸਮ ਅੱਜ ਠੀਕ ਹੈ।
ਜੀ।
ਤੇ ਇਹ ਇਵੈਂਟ ਜਿਹੜਾ ਬਹੁਤ ਐਕਟੀਵਿਟੀ ਜ਼ਰੂਰੀ ਨੇ ਅੱਜ ਦੇ ਜ਼ਮਾਨੇ 'ਚ।
ਜੀ।
ਜਿਸ ਤਰ੍ਹਾਂ ਦੀ ਨੌਜਵਾਨੀ ਜਿਸ ਪਾਸੇ ਨੂੰ ਦੌੜ ਲੱਗੀ ਨੌਜਵਾਨੀ ਦੀ, ਜਿਸ ਤਰ੍ਹਾਂ ਜਿਸ ਪਾਸੇ ਨੂੰ ਜਾ ਰਹੇ ਆ, ਤੇ ਜਿਹੜੀਆਂ ਜਿਹੜੀਆਂ ਸਪੋਰਟਸ ਐਕਟੀਵਿਟੀ ਨੇ ਬਹੁਤ ਸਹਾਈ ਨੇ ਨੌਜਵਾਨ।
ਜੀ।
ਮੈਂ ਤਾਂ ਹੋਰ ਵੀ ਕਹਿੰਦਾ, ਜਿਹੜੀਆਂ ਫੋਕ ਗੇਮਸ ਹਨ ਸਾਡੀਆਂ ਜਿਹੜੀਆਂ ਅਲੋਪ ਹੋ ਗਈਆਂ ਨੇ, ਤਾਂ ਇਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਕੋਈ ਇਵੈਂਟ ਤੋਂ ਵੀ ਅਸੀਂ ਜਿਹੜੀਆਂ ਫੋਕ ਗੇਮਸ ਨੇ, ਜਿਵੇਂ ਅਸੀਂ ਕਰਾ ਰਹੇ ਹਾਂ ਸ਼ਾਮ ਨੂੰ ਜਿਹੜੀ ਟਗ ਆਫ ਵਾਰ ਹੈ, ਸੈਕ ਰੇਸ ਨੇ, ਅਸੀਂ ਹੋਰ ਵੀ ਜਿਹੜੀਆਂ ਫੋਕ ਗੇਮਸ ਨੇ, ਤਾਂ ਕਿ ਜਿਹੜੇ ਰੁਝਾਨ ਹੈ ਨੌਜਵਾਨ ਪੀੜ੍ਹੀ ਜਿਹੜੀ ਉਹ ਬਾਕੀ ਨਸ਼ਿਆਂ ਦੀ ਬਜਾਏ ਇਸ ਜਿਹੜੀਆਂ ਸਪੋਰਟਸ ਨੇ, ਜਿਹੜੀਆਂ ਖੇਡਾਂ ਨੇ ਸਾਡੀਆਂ, ਚਾਹੇ ਉਹ ਲੋਕ ਖੇਡਾਂ ਨੇ, ਚਾਹੇ ਸਾਡੀਆਂ ਨੈਸ਼ਨਲ ਇਵੈਂਟਸ ਨੇ, ਜਿਹੜੇ ਨੈਸ਼ਨਲ ਇੰਟਰਨੈਸ਼ਨਲ ਇਵੈਂਟਸ ਨੇ, ਉਹਨਾਂ 'ਚ ਪਾਰਟੀਸਪੇਟ ਕਰਨ, ਤਾਂ ਕਿ ਬੱਚੇ ਨੂੰ ਇੱਧਰ ਨੂੰ ਮੋਟੀਵੇਟ ਕੀਤਾ ਜਾਏ।
ਜੀ।
ਪਿਛਲੇ 3-4 ਸਾਲ ਤੋਂ ਇੱਥੇ ਕਿਸੇ ਕਾਰਨ ਐਥਲੈਟਿਕ ਮੀਟ ਨਹੀਂ ਹੋ ਸਕੀ ਸੀ।
ਜੀ।
ਤਾਂ ਮੈਂ ਉਪਰਾਲਾ ਕੀਤਾ ਇਹਨਾਂ ਦਿਨਾਂ 'ਚ ਵੀ ਅਸੀਂ ਕੋਸ਼ਿਸ਼ ਕੀਤੀ ਸਾਰੇ ਸਟਾਫ, ਨਾਨ ਟੀਚਿੰਗ, ਟੀਚਿੰਗ ਦੇ ਸਹਿਯੋਗ ਨਾਲ, ਬੱਚਿਆਂ ਦੇ ਸਹਿਯੋਗ ਨਾਲ।
ਜੀ।
ਬੱਚੇ ਉਮੀਦ ਵੀ ਕਰਦੇ ਸਨ ਕੋਈ ਐਕਟੀਵਿਟੀ ਹੋਵੇ, ਤੇ ਸਾਡੀ ਕੋਸ਼ਿਸ਼ ਹੈ ਵੀ ਇਸ ਐਕਟੀਵਿਟੀ ਦੇ ਕਰਾਈਏ ਤਾਂ ਇਲਾਕੇ ਨੂੰ ਵੀ ਇਸ ਐਕਟੀਵਿਟੀ ਦੇ ਰਾਹੀਂ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਵੀ ਉਤਸ਼ਾਹਤ ਹੋਣ, ਇਹਨਾਂ ਐਕਟਿਵ ਜਿਹੜੀਆਂ ਸਪੋਰਟਸ ਵੱਲ ਰੁਚੀ ਉਹਨਾਂ ਦੀ ਵਧੇ।
ਜੀ।
ਇਹ ਸਾਡਾ ਏਮ ਹੈ।